ਸਾਥੀਓ, ਨਕੋਦਰ ਤੋਂ ਮਹੱਲਾ Preet Nagar ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੂਥ ਲੱਗਾ ਹੋਇਆ, ਸਤਿਕਾਰਯੋਗ ਸਾਥੀ ਬੈਠੇ ਆ। ਕਾਫੀ ਸਾਥੀ ਜਿਹੜੇ ਆ ਉਹ ਵੋਟਾਂ ਵੀ ਪਾਉਣ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਨਕੋਦਰ ਤੋਂ ਲਾਈਵ ਤਸਵੀਰਾਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਦੇ ਹੱਕ ਵਿੱਚ ਜਿਹੜਾ Preet Nagar ਨਕੋਦਰ ਵਿਖੇ ਜਿਹੜਾ ਬੂਥ ਲੱਗਾ ਹੋਇਆ ਆ। ਸਰ, ਕੀ ਲੱਗਦਾ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਕਿਹੋ ਜਿਹੀ ਸਥਿਤੀ ਵਿੱਚ ਹੈ?
ਵਧੀਆ ਰਹੂਗਾ ਜੀ, ਜਿੱਤਾਂਗੇ ਜੀ ਇਹ।
ਜਿੱਤਾਂ।
ਹਾਂਜੀ।
ਠੀਕ ਹੈ ਸਰ, ਧੰਨਵਾਦ ਜੀ। ਸਾਥੀਓ, ਨਕੋਦਰ ਤੋਂ Preet Nagar ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਜਿਹੜਾ ਇੱਥੇ ਬੂਥ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ ਨੌਜਵਾਨ ਬੈਠੇ ਹੋਏ ਆ। ਸਰ, ਕਿਹੋ ਜਿਹਾ ਰੁਝਾਨ ਹੈ ਚਰਨਜੀਤ ਸਿੰਘ ਚੰਨੀ ਦੇ ਬਾਰੇ ਇਸ ਸਮੇਂ?
ਇਸ ਵੇਲੇ ਤਾਂ ਜ਼ਿਆਦਾ ਰੁਝਾਨ ਚਰਨਜੀਤ ਸਿੰਘ ਚੰਨੀ ਦਾ ਹੀ ਆ।
ਜੀ।
ਇਹ ਲੋਕ ਉਤਸ਼ਾਹ ਦੇ ਨਾਲ ਕਾਫੀ ਵੋਟਾਂ ਪਾ ਰਹੇ ਆ।
ਜੀ।
ਤਕਰੀਬਨ 34% ਇਸ ਬੂਥ
ਜੀ। ਸਰ, ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖ ਰਹੇ ਹੋ? ਜਿਵੇਂ ਕਿ ਕਿਹਾ ਜਾ ਰਿਹਾ ਕਿ ਪੰਜ ਕੋਣਾ ਮੁਕਾਬਲਾ, ਕਿਹੜੀ ਪਾਰਟੀ ਨਾਲ ਟੱਕਰ ਹੈ ਚਰਨਜੀਤ ਸਿੰਘ ਚੰਨੀ ਦੀ ਇਸ ਵਾਰ?
ਚਰਨਜੀਤ ਸਿੰਘ ਚੰਨੀ ਉਹਨਾਂ ਦਾ ਮੁਕਾਬਲਾ ਆਪ ਨਾਲ ਹੈ ਜੀ।
ਪਵਨ ਕੁਆਂਟੀ ਨੂੰ ਨਾਲ।
ਹਾਂਜੀ।
ਧੰਨਵਾਦ ਸਰ। ਸਾਥੀਓ, ਦੇਖ ਸਕਦੇ ਹੋ ਜੀ, ਇਹ ਬੂਥ ਲੱਗਾ ਹੋਇਆ Preet Nagar ਨਕੋਦਰ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਤੁਹਾਨੂੰ। ਸਾਥੀਓ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਨਕੋਦਰ ਤੋਂ Preet Nagar ਵਿਖੇ ਵੱਖ-ਵੱਖ ਪਾਰਟੀਆਂ ਵੱਲੋਂ ਬੂਥ ਲਗਾਏ ਗਏ। ਪਹਿਲਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦਾ ਦਿਖਾ ਲਿਆ, ਉਸ ਤੋਂ ਬਾਅਦ ਤੁਹਾਨੂੰ ਆਪਾਂ ਕਾਂਗਰਸ ਦਾ ਬੂਥ ਦਿਖਾ ਲਿਆ ਤੇ ਹੁਣ ਤੁਹਾਨੂੰ ਆਪਾਂ ਆਮ ਆਦਮੀ ਪਾਰਟੀ ਦਾ ਇੱਥੇ ਬੂਥ ਲੱਗਾ ਹੋਇਆ ਆ। ਪਰ ਬੜੇ ਕਹਿ ਸਕਦੇ ਹਾਂ ਕਿ ਜ਼ਿਕਰਯੋਗ ਹੈ ਕਿ ਇੱਥੇ ਕੋਈ ਵੀ ਸਾਥੀ ਨਹੀਂ ਬੈਠਾ ਹੋਇਆ। ਸ਼ਾਇਦ ਸਾਥੀ ਕੁਝ ਖਾਣ ਪੀਣ ਗਏ ਹੋਣਗੇ, ਕਿਉਂਕਿ ਰੋਟੀ ਦਾ ਟਾਈਮ ਵੀ ਹੋਇਆ ਤੇ ਕੋਈ ਵੀ ਸਾਥੀ ਬੂਥ ਤੇ ਬੈਠਾ ਨਹੀਂ। ਵੈਸੇ ਆਮ ਆਦਮੀ ਪਾਰਟੀ ਦਾ ਜਿਹੜਾ ਕਾਫੀ ਕਹਿ ਸਕਦੇ ਕਿ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਬੂਥ ਵੱਡੇ ਵੱਡੇ ਲੱਗੇ ਹੋਏ ਆ, ਪਰ ਇਸ ਸਮੇਂ ਮੌਕੇ ਦੇ ਉੱਤੇ ਕੋਈ ਵੀ ਸਾਥੀ ਨਹੀਂ ਤੇ ਹੋ ਸਕਦਾ ਰੋਟੀ ਪਾਣੀ ਖਾਣ ਗਏ ਹੋਣਗੇ। ਤੇ ਵੈਸੇ ਸਲਿੱਪਾਂ ਵਗੈਰਾ ਇੱਥੇ ਪਈਆਂ ਉਹਨਾਂ ਦੀਆਂ ਸਾਰੀਆਂ, ਪਾਣੀ ਦਾ ਪੂਰਾ ਇੰਤਜ਼ਾਮ ਆ। ਨਕੋਦਰ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਾ, ਫਿਰ ਕਾਂਗਰਸ ਪਾਰਟੀ ਦਾ ਲੱਗਾ ਹੋਇਆ, ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਲੱਗਾ ਹੋਇਆ ਤੇ ਆਓ ਹੁਣ ਆਪਾਂ ਤੁਹਾਨੂੰ ਭਾਜਪਾ ਦਾ ਬੂਥ ਵੀ ਦਿਖਾਉਂਦੇ। ਸਾਥੀਓ, ਨਕੋਦਰ ਤੋਂ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ Preet Nagar ਤੋਂ। ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਇੱਥੇ ਬੂਥ ਲੱਗਾ ਹੋਇਆ ਆ। ਸ਼੍ਰੀਮਾਨ ਸੁਸ਼ੀਲ ਰਿੰਕੂ ਦੇ ਹੱਕ ਵਿੱਚ ਇੱਥੇ ਸਾਥੀ ਬੈਠੇ ਆ। ਹਾਂਜੀ ਸਰ, ਕੀ ਹਾਲ ਚਾਲ ਜੀ? ਸਰ, ਭਾਜਪਾ ਦਾ ਤੁਸੀਂ ਬੂਥ ਲਗਾਇਆ ਹੋਇਆ, ਕਿਹੋ ਜਿਹਾ ਰੁਝਾਨ ਹੈ ਇਸ ਸਮੇਂ ਲੋਕਾਂ ਵੋਟਰਾਂ ਦਾ?
ਠੀਕ ਆ ਜੀ, ਚੱਲੀ ਜਾਂਦਾ ਵਧੀਆ ਜੀ।
ਵਧੀਆ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਚੱਲ ਰਿਹਾ ਜੀ।
ਜੀ ਜੀ। ਸਰ, ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਤੁਸੀਂ ਇਸ ਸਮੇਂ?
ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਅਸੀਂ ਜਿੱਤੇ ਆ ਜੀ।
ਸਿੱਧੇ ਜਿੱਤੇ ਆ ਜੀ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਸਰ, ਪਿੱਛੇ ਜਿਹੇ ਅਸੀਂ ਪਿੰਡ ਮੁਜ਼ੱਫਰਨਗਰ ਵੀ ਜਾ ਕੇ ਆਏ ਆ, ਉੱਥੇ ਇੱਕ ਬੂਥ ਲੱਗਾ ਹੋਇਆ ਆਪਣੇ ਭਾਜਪਾ ਦਾ ਤੇ ਅੰਬੇਦਕਰ, ਆਪਾਂ ਬਸਪਾ ਅੰਬੇਦਕਰ, ਉਹ ਕਹਿੰਦੇ ਸਾਡਾ ਗੱਠ ਜੋੜਿਆ, ਕਿ ਬਿਲਕੁਲ ਗੱਠ ਜੋੜਾ ਉਹਨਾਂ ਦਾ?
ਬਿਲਕੁਲ ਗੱਠ ਜੋੜਿਆ।
ਤੇ ਉਹਨਾਂ ਨੇ ਵੀ ਬਹੁਤ ਵੱਡਾ ਉੱਥੇ ਕੀਤਾ ਹੋਇਆ ਮੁਜ਼ੱਫਰਨਗਰ, ਮੁਜ਼ੱਫਰਪੁਰ ਵਿੱਚ।
ਸਾਰੀਆਂ ਪਾਰਟੀਆਂ ਦਾ ਸਾਡੇ ਨਾਲ ਸਮਰਥਨ ਹੈ ਜੀ।
ਜੀ ਜੀ।
ਅਸੀਂ ਬਹੁਤ ਵਧੀਆ ਜੀ ਲੀਡ ਤੋਂ ਜਿੱਤਾਂਗੇ।
ਨਕੋਦਰ ਚੋਂ। ਸਾਥੀਓ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹਾਂ ਨਕੋਦਰ ਵਿਖੇ ਆਪਣੇ ਭਾਜਪਾ ਵੱਲੋਂ ਵੀ ਜਿਹੜਾ ਬੂਥ ਲਗਾਇਆ ਗਿਆ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਵੀ ਲਗਾਇਆ, ਉਹ ਸਾਥੀ ਆ ਗਏ ਆ। ਹਾਂ, ਤੁਹਾਨੂੰ ਦਿਖਾਉਂਦੇ ਆ ਨਕੋਦਰ ਤੋਂ ਲਾਈਵ ਤਸਵੀਰਾਂ। ਸਾਥੀਓ, 22 Live News ਨਾਲ ਜੁੜੇ ਰਹੋ ਜੀ।
ਠੀਕ ਹੈ ਸਰ ਜੀ, ਠੀਕ ਹੈ ਜੀ, ਆਜੋ ਜੀ। ਮੈਂ ਅੱਗੇ ਦੇਖਦਾ, ਮੈਂ ਕਿਹਾ ਸਾਥੀ ਕਿੱਥੇ ਗਏ? ਸਾਥੀਓ, ਨੌਜਵਾਨ ਆ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਜੀ ਨਕੋਦਰ ਪ੍ਰੀਤਨਗਰ ਵਿਖੇ ਇੱਥੇ ਬੂਥ ਲੱਗਾ ਹੋਇਆ ਆ। ਇਹ ਆਮ ਆਦਮੀ ਪਾਰਟੀ ਦੇ ਸਾਥੀ ਬੈਠੇ ਹੋਏ ਆ। ਸਰ, ਕਿਵੇਂ ਲੋਕਾਂ ਦਾ ਰੁਝਾਨ ਕਿਵੇਂ ਆ ਰਿਹਾ ਜੀ ਪਾਰਟੀ ਵੱਲ?
ਪਾਰਟੀ ਵੱਲ ਤਾਂ ਬਹੁਤ ਅੱਛਾ ਰੁਝਾਨ ਹੈ ਪਬਲਿਕ ਦਾ।
ਜੀ।
ਗਰਮੀ ਦਾ ਮੌਸਮ ਹੋਣ ਕਰਕੇ ਪਬਲਿਕ ਬਹੁਤ ਘੱਟ ਘਰਾਂ ਚੋਂ ਨਿਕਲ ਰਹੀ ਆ। ਫਿਰ ਵੀ ਸਾਡਾ ਪੂਰਾ ਜ਼ੋਰ ਆ ਪਬਲਿਕ ਨੂੰ ਮਤਲਬ ਕਨਵਿੰਸ ਕਰਨ ਦਾ ਵੀ ਆ ਕੇ ਆਪਣੀ VOTING ਕਰੋ।
ਸਰ, ਪੰਜ ਕੋਣਾ ਮੁਕਾਬਲਾ ਕਿਹੜੀ ਪਾਰਟੀ ਦੇ ਨਾਲ ਤੁਹਾਨੂੰ ਲੱਗਦਾ ਕਿ ਪਵਨ ਕੁਮਾਰ ਟੀਨੂ ਦਾ ਮੁਕਾਬਲਾ?
ਸਾਡਾ ਤਾਂ ਕਿਸੇ ਨਾਲ ਨਹੀਂ ਮੁਕਾਬਲਾ।
ਜੀ।
ਸਾਡਾ ਆਪਣਾ ਆਪਣੇ ਨਾਲ ਆਪਣਾ ਮੁਕਾਬਲਾ।
ਸਰ, ਇਸੇ ਤਰ੍ਹਾਂ ਬੀਜੇਪੀ ਵਾਲੇ ਵੀ ਕਹਿ ਰਹੇ ਆ ਕਿ ਸਾਡਾ ਮੁਕਾਬਲਾ ਨਹੀਂ ਕਿਸੇ ਨਾਲ।
ਬੀਜੇਪੀ ਵਾਲਿਆਂ ਨੂੰ ਤਾਂ ਪਿੰਡਾਂ 'ਚ ਵੜਨ ਨਹੀਂ ਦਿੱਤਾ ਕਿਸੇ ਨੇ।
ਜੀ ਜੀ।
ਸਾਨੂੰ ਆਪ ਸੱਦ ਕੇ ਨਾ ਕੀ ਮੀਟਿੰਗਾਂ ਕਰਾਈਆਂ।
ਠੀਕ ਹੈ ਸਰ, ਧੰਨਵਾਦ ਜੀ।